ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਜੋ ਸਲਾਹਕਾਰ ਨੇ, ਉਹਨਾਂ ਨੇ ਆਪਣੇ ਨਿੱਜੀ ਮਫਾਦ ਲਈ, ਇਹ ਨਹੀਂ ਸਾਨੂੰ ਪਤਾ ਵੀ ਕੀ ਉਹਨਾਂ ਦੇ ਮਨ 'ਚ ਸੀ, ਸਾਡੇ ਇਸ ਰੁਜ਼ਗਾਰ ਨੂੰ ਚੱਲਦੇ ਚੱਲਦੇ ਨੂੰ ਭੰਗ ਕਰਕੇ ਨੋਟੀਫਿਕੇਸ਼ਨ ਰਾਹੀਂ ਸਾਡਾ ਬੁਰਾ ਹਾਲ ਕਰਤਾ ਪੰਜਾਬ ਦੇ ਟਰੱਕਾਂ ਦਾ। ਉਸ ਸੀਐਮ ਨੂੰ ਅੱਜ ਦੇਖੋ ਕੀ ਹਾਲ ਹੋਇਆ ਪੰਜਾਬ 'ਚ, ਉਹਨੂੰ ਆਪਣੀ ਕੁਰਸੀ ਤੋਂ ਹੱਥ ਧੋਣੇ ਪਏ। ਬੀਜੇਪੀ ਵਾਲੇ ਸਾਡਾ ਪੰਜਾਬ 'ਚ ਸਾਨੂੰ ਕੋਈ ਖੈਰ ਪੈ ਜੂਗੀ, ਪਰ ਅਸੀਂ ਉਹਨਾਂ ਦੇ ਵੀ ਖਿਲਾਫ ਚੱਲਾਂਗੇ, ਕਿਉਂਕਿ ਸਾਡੇ ਉਹਨਾਂ ਨੇ ਵੀ ਡੀਜ਼ਲ ਵਧਾ ਕੇ ਸਾਡਾ ਰੇਟਾਂ ਦਾ ਬੁਰਾ ਹਾਲ ਕਰਤਾ। ਸਾਨੂੰ ਦਵਾਨੀ ਨਹੀਂ ਬਚਦੀ, ਸਾਡੇ ਜਵਾਕ ਭੁੱਖੇ ਮਰਦੇ ਨੇ। ਉਹ ਹਰ ਇੱਕ ਆਪਰੇਟਰ ਦੀ, ਗਰੀਬ ਪਰਿਵਾਰ ਦੇ ਜਿਹੜਾ ਆਪਰੇਟਰ ਹੈ ਵਿਚਾਰਾ, ਕਿਸੇ ਕੋਲ ਅੱਧੀ ਗੱਡੀ ਹੈ, ਕਿਸੇ ਕੋਲ ਇੱਕ ਗੱਡੀ ਹੈ, ਉਹਨਾਂ ਦੇ ਪਿਛਲੀਆਂ ਪੇਮੈਂਟਾਂ ਸਾਰੀਆਂ ਦਵਾਈਆਂ ਜਾਣ ਤਾਂ ਕਿ ਵਿਚਾਰੇ ਦੁਬਾਰਾ ਆਪਣੇ ਪੈਰਾਂ ਸਿਰਾਂ ਤੇ ਖੜ੍ਹੇ ਹੋ ਸਕਣ।
ਸਰਕਾਰ ਸਾਡਾ ਰੇਟ ਫਿਕਸ ਕਰਦੀ ਤੀ ਜੀ, ਅਸੀਂ ਉਹ 'ਤੇ ਕੰਮ ਕਰਦੇ ਤੀ, ਪਰ ਇਹਨਾਂ ਨੇ ਅਠਾਰਾਂ ਦੇ ਵਿੱਚ ਆ ਕੇ ਜੀ ਧੱਕੇ ਨਾਲ ਯੂਨੀਅਨਾਂ ਤੇ ਕਬਜ਼ੇ ਕਰ ਲਏ, ਪ੍ਰਧਾਨ ਥੋਪਤੇ ਜੀ, ਸਾਡੀਆਂ ਪੇਮੈਂਟਾਂ ਵੀ ਖਤਮ ਕਰਤੀਆਂ, ਆਪਰੇਟਰਾਂ ਨੂੰ ਪੇਮੈਂਟਾਂ ਵੀ ਨਹੀਂ ਮਿਲੀਆਂ।
ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਜੋ ਸਲਾਹਕਾਰ ਨੇ, ਉਹਨਾਂ ਨੇ ਆਪਣੇ ਨਿੱਜੀ ਮਫਾਦ ਲਈ, ਇਹ ਨਹੀਂ ਸਾਨੂੰ ਪਤਾ ਵੀ ਕੀ ਉਹਨਾਂ ਦੇ ਮਨ 'ਚ ਸੀ, ਸਾਡੇ ਇਸ ਰੁਜ਼ਗਾਰ ਨੂੰ ਚੱਲਦੇ ਚੱਲਦੇ ਨੂੰ ਭੰਗ ਕਰਕੇ ਨੋਟੀਫਿਕੇਸ਼ਨ ਰਾਹੀਂ ਸਾਡਾ ਬੁਰਾ ਹਾਲ ਕਰਤਾ ਪੰਜਾਬ ਦੇ ਟਰੱਕਾਂ ਦਾ। ਪੰਜਾਬ ਦੇ ਵਿੱਚ ਤਕਰੀਬਨ ਇੱਕ ਲੱਖ ਪੈਂਹਠ ਹਜ਼ਾਰ ਦੇ ਗੇੜ ਡੇਢ ਲੱਖ ਦੇ ਕਰੀਬ ਟਰੱਕ ਪੰਜਾਬ 'ਚ ਕੰਮ ਕਰਦੇ ਨੇ, ਜਿਨ੍ਹਾਂ ਨਾਲ ਦੋ ਦੋ ਪਰਿਵਾਰ ਤਾਂ ਸਿੱਧੇ ਤੌਰ 'ਤੇ ਜੁੜੇ ਹੋਏ ਨੇ, ਬਾਕੀ ਉਹ ਸਿੱਧੇ ਤੌਰ 'ਤੇ ਵੀ ਜੁੜੇ ਨੇ। ਇੱਕ ਸਰਕਾਰ ਨੇ ਤਾਂ ਇਹ ਆਪਣਾ ਚੋਣ ਮਨੋਰਥ 'ਚ ਰੱਖਿਆ ਸੀ ਕਿ ਅਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਆਂਗੇ, ਲੇਕਿਨ ਟਰੱਕ ਆਪਰੇਟਰਾਂ ਦਾ ਇਹ ਕੰਮ ਭੰਗ ਕਰਕੇ ਬੇਜਗੋ ਬੇਰੁਜ਼ਗਾਰੀ ਵੱਲ ਸਾਨੂੰ ਧੱਕਤਾ, ਸਾਡਾ ਬੁਰਾ ਹਾਲ ਕਰਤਾ। ਅਤੇ ਉਸ ਚੀਜ਼ ਨੂੰ ਅਸੀਂ ਚਾਰ ਸਾਲ ਹੋ ਗਏ ਬੜਾ ਮਹਿਸੂਸ ਕਰ ਰਹੇ ਹਾਂ, ਬੜੇ ਦੁਖੀ ਹੋ ਕੇ, ਕਿਉਂਕਿ ਹੁਣ ਤੁਸੀਂ Nabha truck operator, Nabha truck union ਦੀ ਮਿਸਾਲ ਲਓ, ਇੱਥੇ ਨੌ ਸੌ ਟਰੱਕ ਤੀ ਜਿਹੜਾ ਅੱਜ ਤਿੰਨ ਸੌ ਰਹਿ ਗਿਆ, ਛੇ ਸੌ ਟਰੱਕ ਵਿਕ ਗਿਆ। ਛੇ ਸੌ ਟਰੱਕ ਵਿਕਣ ਨਾਲ ਸਿੱਧਾ ਹੀ ਬਾਰਾਂ ਸੌ ਤਾਂ ਸਿੱਧਾ ਪਰਿਵਾਰ ਜਿਹੜਾ ਰੋਜੀ ਰੋਟੀ ਦਾ ਵਿਹਲਾ ਹੋ ਗਿਆ, ਬੇਰੁਜ਼ਗਾਰ ਹੋ ਗਿਆ।
ਵਿਹਲਾ ਵਿਹਲਾ ਹੋ ਗਿਆ, ਬਿਲਕੁਲ ਵਿਹਲਾ ਹੋ ਗਿਆ ਜੀ।
ਸੋ ਤੁਸੀਂ ਇਹ ਦੇਖੋ ਵੀ ਉਹਦੇ ਨਾਲ ਬਾਕੀ ਕਿੰਨੇ ਪੰਜਾਬ ਦੇ ਪੈਟਰੋਲ ਪੰਪ ਜਿਨ੍ਹਾਂ 'ਤੇ ਉਹਨਾਂ ਨੇ ਤੇਲ ਪਵਾਉਣਾ ਸੀ, ਕਿੰਨੇ ਸਪੇਅਰ ਪਾਰਟ ਦੀਆਂ ਦੁਕਾਨਾਂ ਨੇ ਕੰਮ ਲੈਣਾ ਸੀ, ਉੱਥੋਂ ਰੋਜੀ ਰੋਟੀ ਕਮਾਉਣੀ ਸੀ, ਕਿੰਨੀਆਂ ਲੇਬਰਾਂ ਨੇ ਕੰਮ ਕਰਨਾ ਸੀ, ਕਿੰਨੇ ਮਿਸਤਰੀਆਂ ਨੇ ਕੰਮ ਕਰਨਾ ਸੀ, ਕਿੰਨੇ ਉਹ ਉਸ ਦੇ ਪੈਸੇ ਦੇ ਨਾਲ ਦੁਕਾਨਾਂ 'ਤੇ ਪਰਚੂਨ ਹਰ ਇੱਕ ਬੰਦੇ ਪਰਿਵਾਰ ਨੇ ਲੈਣਾ ਮਹੀਨੇ ਦਾ, ਦੁੱਧ ਵਾਲੇ ਨੇ ਦੁੱਧ ਵੇਚਣਾ। ਇਸ ਕਰਕੇ ਸਾਡੇ ਇਸ ਟਰੱਕ ਆਪਰੇਟਰਾਂ ਦੇ ਕੰਮ ਨੂੰ ਖਤਮ ਕਰਨ 'ਤੇ ਤਾਂ ਸਰਕਾਰ ਨੇ ਲੱਖਾਂ ਹੀ ਬੰਦੇ ਬੇਰੁਜ਼ਗਾਰ ਕਰਤੇ, ਕਿੱਥੇ ਉਹਨਾਂ ਨੇ ਰੁਜ਼ਗਾਰ ਦੇਣਾ ਸੀ। ਉਸ ਦਾ ਜੋ ਪਰਮਾਤਮਾ ਨੇ ਫੈਸਲਾ ਕਰੇ, ਕਹਿੰਦੇ ਅਸੀਂ ਤਾਂ ਸੱਚੇ ਪਾਤਸ਼ਾਹ, ਉਸ ਸੀ ਐਮ ਨੂੰ ਅੱਜ ਦੇਖੋ ਕੀ ਹਾਲ ਹੋਇਆ ਪੰਜਾਬ 'ਚ, ਉਹਨੂੰ ਆਪਣੀ ਕੁਰਸੀ ਤੋਂ ਹੱਥ ਧੋਣੇ ਪਏ। ਇਹ ਕੁਦਰਤ ਨੇ ਫੈਸਲਾ ਕੀਤਾ।
ਚੰਨੀ ਸਰਕਾਰ ਤੋਂ ਕੀ ਉਮੀਦਾਂ ਹੁਣ ਜੀ?
ਸੋ ਹੁਣ ਉਸ ਤੋਂ ਬਾਅਦ ਜਦੋਂ ਇਹ ਸਰਕਾਰ ਨੇ ਉਹਨਾਂ ਨੂੰ ਤੁਰਦਾ ਕਰਤਾ ਤੇ ਬਾਗਡੋਰ ਸਰਕਾਰ ਦੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਨੂੰ ਦਿੱਤੀ ਹੈ, ਉਹਨਾਂ ਦੇ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਡੇਢ ਦੋ ਮਹੀਨਿਆਂ 'ਚ ਜੋ ਉਹਨਾਂ ਨੇ ਫੈਸਲੇ ਕੀਤੇ ਨੇ, ਉਹਨਾਂ ਦੇ ਫੈਸਲਿਆਂ ਤੋਂ ਅਸੀਂ ਪ੍ਰਭਾਵਿਤ ਹੋਏ ਹਾਂ। ਸਾਨੂੰ ਬੜੀ ਆਸ ਬੱਝੀ ਹੈ ਕਿ ਉਹ ਸਾਨੂੰ ਵੀ ਸਾਡੀ ਵੀ ਸਾਡੇ ਵੀ ਪੱਲੇ ਖੈਰ ਪਾਉਣਗੇ, ਸਾਨੂੰ ਵੀ ਸਾਡਾ ਖੁੱਸਿਆ ਹੋਇਆ ਰੁਜ਼ਗਾਰ ਦੇਣਗੇ। ਅਸੀਂ ਉਹਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਹੀ ਅੱਜ ਇਹ ਧਰਨੇ ਦੇ ਰੂਪ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ ਤਾਂ ਕਿ ਸਾਡਾ ਵੀ ਰੁਜ਼ਗਾਰ ਸਾਨੂੰ ਦਿੱਤਾ ਜਾਵੇ। ਅਸੀਂ ਆਪਣੇ ਲੀਡਰਾਂ ਦੇ ਰਾਹੀਂ, ਆਗੂਆਂ ਦੇ ਰਾਹੀਂ ਉਹਨਾਂ ਕੋਲੇ ਵੀ ਆਵਾਜ਼ ਪਹੁੰਚਾਈ ਹੈ ਅਤੇ ਅਸੀਂ ਅੱਜ ਇਹ ਇੱਥੇ ਧਰਨਾ ਦੇ ਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਇਹ ਉਪਰਾਲਾ ਕੀਤਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਮੌਜੂਦਾ ਸਰਕਾਰ ਸਰਦਾਰ ਚਰਨ ਚਰਨਜੀਤ ਸਿੰਘ ਜੀ ਚੰਨੀ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹ ਆਪਣੇ ਮੰਤਰੀਆਂ ਨਾਲ, ਆਪਣੇ ਅਫਸਰਾਂ ਨਾਲ ਇਹ ਰਾਏ ਕਰਕੇ ਸਾਨੂੰ ਛੇਤੀ ਤੋਂ ਛੇਤੀ ਸਾਡਾ ਹੱਕ 'ਚ ਇਹ ਫੈਸਲਾ ਕਰਨ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਟਰੱਕ ਯੂਨੀਅਨਾਂ ਬਹਾਲ ਹੋ ਜਾਣ ਹੋ ਸਕਣ ਅਤੇ ਅਸੀਂ ਆਪਣਾ ਰੁਜ਼ਗਾਰ ਕਰ ਸਕੀਏ। ਲੇਕਿਨ ਅਗਰ ਸਾਡੇ ਪੱਲੇ ਖੈਰ ਨਾ ਪਈ ਤਾਂ ਅਸੀਂ ਤਾਂ ਤੁਹਾਡੇ ਮੀਡੀਆ ਭਰਾਵਾਂ ਦੇ ਨਾਲ ਦੇ ਬਰਾਬਰ ਹੀ ਐਡਵਰਟਾਈਜ਼ਮੈਂਟ ਰਹਾਂ ਸੀ, ਕਿਉਂਕਿ ਹਰ ਇੱਕ ਟਰੱਕ ਹਰੇਕ ਸੂਬੇ 'ਚ ਜਾਂਦਾ ਹੈ, ਸਾਰੇ ਪੰਜਾਬ 'ਚ ਜਾਂਦਾ ਹੈ। ਕਦੇ ਪਟਿਆਲੇ ਦਾ ਮਾਲ ਲੱਦ ਕੇ ਬਠਿੰਡੇ ਚਲਾ ਗਿਆ। ਅਸੀਂ ਤਾਂ ਐਡਵਰਟਾਈਜ਼ਮੈਂਟ ਸਰਕਾਰ ਦੇ ਖਿਲਾਫ ਕਰ ਦੇਣੀ ਹੈ ਸ਼ੁਰੂ। ਜੇ ਸਾਨੂੰ ਇਹ ਨਾ ਦਿੱਤਾ ਤਾਂ ਅਸੀਂ ਇਸ ਸਰਕਾਰ ਦੀ ਵੀ ਫੱਟੀ ਪੋਚਾਂਗੇ ਅਤੇ ਆਉਣ ਵਾਲੀ ਜਿਹੜੇ ਹੋਰ ਪਾਰਟੀਆਂ ਨੇ ਉਹਨਾਂ ਨੂੰ ਵੀ ਇਹ ਸਬਕ ਸਿਖਾਵਾਂਗੇ ਵੀ ਕ ਜੇ ਟਰੱਕ ਆਪਰੇਟਰਾਂ ਦੇ ਹੱਕ ਖੋਹੇ ਗਏ ਤਾਂ ਉਹਦਾ ਖਜ਼ਾਨਾ ਇਸ ਤਰ੍ਹਾਂ ਹੋਊਗਾ।
ਸੂਬਾ ਸਰਕਾਰ ਨੇ ਤਾਂ ਤੁਹਾਡੇ ਹੱਕ ਖੋਹ ਲਏ ਆ, ਕੇਂਦਰ ਵੀ ਰਵੱਈਆ ਅਪਣਾ ਰਿਹਾ, ਡੀਜ਼ਲ ਦੀਆਂ ਵੀ ਕੀਮਤਾਂ ਵੱਧ ਰਹੀਆਂ, ਕਿਵੇਂ?
ਹਾਂ, ਅਸੀਂ ਕੇਂਦਰ ਸਰਕਾਰ ਹੈ ਜਿਹੜੀ, ਉਹਨਾਂ ਨੂੰ ਵੀ ਇਹ ਚੈਲੰਜ ਕਰਨਾ ਚਾਹੁੰਦੇ ਹਾਂ ਕਿ ਉਹ ਵੀ ਉਹ ਦੇਖਦੇ ਨੇ ਵੀ ਸਾਡਾ ਬੀਜੇਪੀ ਵਾਲੇ ਸਾਡਾ ਪੰਜਾਬ 'ਚ ਸਾਨੂੰ ਕੋਈ ਖੈਰ ਪੈ ਜੂਗੀ, ਪਰ ਅਸੀਂ ਉਹਨਾਂ ਦੇ ਵੀ ਖਿਲਾਫ ਚੱਲਾਂਗੇ, ਕਿਉਂਕਿ ਸਾਡੇ ਉਹਨਾਂ ਨੇ ਵੀ ਡੀਜ਼ਲ ਵਧਾ ਕੇ ਸਾਡਾ ਰੇਟਾਂ ਦਾ ਬੁਰਾ ਹਾਲ ਕਰਤਾ, ਸਾਨੂੰ ਦਵਾਨੀ ਨਹੀਂ ਬਚਦੀ, ਸਾਡੇ ਜਵਾਕ ਭੁੱਖੇ ਮਰਦੇ ਨੇ। ਅਸੀਂ ਉਹਨਾਂ ਤੱਕ ਵੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਰਾਹੀਂ ਕਿ ਸਾਡਾ ਇਹ ਸਾਡਾ ਹੱਕ ਸਾਡੇ ਸਾਨੂੰ ਦਿੱਤੇ ਜਾਣ, ਡੀਜ਼ਲਾਂ ਦੇ ਪੈਟਰੋਲ ਦੇ ਰੇਟ ਘਟਾਏ ਜਾਣ ਤਾਂ ਕਿ ਹਰ ਇੱਕ ਬੰਦਾ ਆਪਦਾ ਰੋਟੀ ਰੋਜੀ ਕਮਾ ਸਕੇ। ਸਰਦਾਰ ਗੋਪਾਲ ਸਿੰਘ ਜੀ ਨੇ ਦੱਸਿਆ ਕਿ ਸਰਕਾਰ ਨੇ ਯੂਨੀਅਨਾਂ ਭੰਗ ਕਰਕੇ ਉਹਨਾਂ ਨੇ ਆਪਣੇ ਚਹੇਤੇ ਆ ਬੰਦਿਆਂ ਦੇ, ਮੰਤਰੀਆਂ ਨੇ, ਅਫਸਰਾਂ ਨੇ ਯੂਨੀਅਨ ਦੇ ਉੱਪਰ ਪ੍ਰਧਾਨ ਜ਼ਬਰਦਸਤੀ ਥੋਪੇ, ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਸਾਨੂੰ ਰੇਟ ਦੇ ਕੇ ਲੱਖਾਂ ਰੁਪਈਆ ਉਹਨਾਂ ਨੇ ਹੜੱਪ ਕਰ ਲਿਆ ਵਿੱਚੋਂ। ਇਹ ਇਕੱਲੀ ਨਾਭਾ ਯੂਨੀਅਨ ਨਹੀਂ, ਬਾਹਰਲੀਆਂ ਯੂਨੀਅਨ 'ਚ ਵੀ ਇਹੀ ਹਾਲ ਹੈ। ਪਾਸੋਂ ਵਾਲੇ ਸਾਡੇ ਵੀਰ ਬੈਠੇ ਨੇ, ਉਹ ਉਹ ਜਿੰਨਾ ਲੋਕਾਂ ਦਾ ਪੈਸਾ ਬਣਦਾ ਸੀ ਉਹ ਖਾ ਕੇ ਆਪਦਾ ਕਿਨਾਰਾ ਕਰ ਗਏ।
ਬਣ ਬਣ ਸਾਡੀ ਬਣਦੀ ਪੇਮੈਂਟ।
ਸਾਡੀ ਜਿਹੜੀ ਬਣਦੀ ਪੇਮੈਂਟ ਹੈ, ਅਸੀਂ ਸਰਕਾਰ ਦੇ ਕੋਲੇ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ। ਜਿੰਨੀ ਵੀ ਟਰੱਕ ਆਪਰੇਟਰਾਂ ਦੀ ਪੇਮੈਂਟ ਉਹਨਾਂ ਸਰਕਾਰ ਵੱਲੋਂ ਬਣਾਏ ਪ੍ਰਧਾਨਾਂ ਵੱਲ ਖੜ੍ਹੀ ਹੈ, ਉਹ ਸਰਕਾਰ ਆਪਣੇ ਤਰੀਕੇ ਨਾਲ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ ਹੈ, ਉਹ ਹਰ ਇੱਕ ਆਪਰੇਟਰ ਦੀ, ਗਰੀਬ ਪਰਿਵਾਰ ਦੇ ਜਿਹੜਾ ਆਪਰੇਟਰ ਹੈ ਵਿਚਾਰਾ, ਕਿਸੇ ਕੋਲ ਅੱਧੀ ਗੱਡੀ ਹੈ, ਕਿਸੇ ਕੋਲ ਇੱਕ ਗੱਡੀ ਹੈ, ਉਹਨਾਂ ਦੇ ਪਿਛਲੀਆਂ ਪੇਮੈਂਟਾਂ ਸਾਰੀਆਂ ਦਵਾਈਆਂ ਜਾਣ ਤਾਂ ਕਿ ਵਿਚਾਰੇ ਦੁਬਾਰਾ ਆਪਣੇ ਪੈਰਾਂ ਸਿਰਾਂ 'ਤੇ ਖੜ੍ਹੇ ਹੋ ਸਕਣ।
ਭੰਗ ਕੀਤੀਆਂ ਨੇ ਜੀ। ਦੇਖੋ, ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਰੁਜ਼ਗਾਰ ਨਾਲ ਜੁੜੇ ਹੋਏ ਹਾਂ। ਸਰਕਾਰ ਨੂੰ ਯੂਨੀਅਨਾਂ ਭੰਗ ਕਰਕੇ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਨੇ ਸਿਰਫ ਮੁੱਠੀ ਭਰ ਵਪਾਰੀਆਂ ਧੱਕੇ ਨਾਲ ਸਾਡੇ ਤੇ ਉਹ ਪ੍ਰਧਾਨ ਥੋਪਤੇ ਜਿਨ੍ਹਾਂ ਨੂੰ ਟਰੱਕਾਂ ਦਾ ਊੜਾ ਆੜਾ ਨਹੀਂ ਆਉਂਦਾ। ਮਤਲਬ ਜਾਂ ਤਾਂ ਹੁੰਦਾ ਵੀ ਸਰਕਾਰ ਨੇ ਯੂਨੀਅਨਾਂ ਭੰਗ ਕਰੀਆਂ ਵੀ ਸਰਕਾਰ ਦਾ ਕੋਈ ਫਾਇਦਾ ਹੋਇਆ। ਸਰਕਾਰ ਨੂੰ ਗੁੰਮਰਾਹ ਕਰਕੇ ਥੋੜ੍ਹੇ ਜਿਹੇ ਬੰਦਿਆਂ ਨੇ ਆ ਕੇ ਸ ਯੂਨੀਅਨਾਂ 'ਤੇ ਧੱਕੇ ਨਾਲ ਪ੍ਰਧਾਨ ਥੋਪੇ ਗਏ, ਜਦੋਂ ਕਿ ਅਸੀਂ ਲੋਕਤੰਤਰੀ ਢੰਗ ਨਾਲ ਚੋਣ ਕਰਦੇ ਹੁੰਦੇ ਸੀ ਯੂਨੀਅਨ ਦੀ। ਜਿਹੜਾ ਸਾਡਾ ਕੋਈ ਆਪਰੇਟਰ ਹੁੰਦਾ ਸੀ, ਜਿਹਨੂੰ ਦਰਦ ਹੁੰਦਾ ਸੀ, ਅਤੇ ਜਿਹੜੇ ਠੇਕੇਦਾਰ ਜਿਵੇਂ ਵਿਜੇ ਜੀ ਬੈਠੇ ਨੇ, ਚਾਲੀ ਚਾਲੀ ਸਾਲ ਤੋਂ ਇਹਨਾਂ ਦੇ ਪਰਿਵਾਰ ਉਰੇ ਠੇਕੇਦਾਰੀ ਦਾ ਕੰਮ ਕਰਦੇ ਨੇ। ਯੂਨੀਅਨ ਇੱਕ ਪਰਿਵਾਰ ਦੀ ਤਰ੍ਹਾਂ ਚੱਲ ਰਹੀਆਂ ਤੀ ਜੀ। ਸਰਕਾਰ ਸਾਡਾ ਰੇਟ ਫਿਕਸ ਕਰ ਦਿੱਤੀ ਜੀ, ਅਸੀਂ ਉਹ 'ਤੇ ਕੰਮ ਕਰਦੇ ਤੀ, ਪਰ ਇਹਨਾਂ ਨੇ ਅਠਾਰਾਂ ਦੇ ਵਿੱਚ ਆ ਕੇ ਜੀ ਧੱਕੇ ਨਾਲ ਯੂਨੀਅਨਾਂ 'ਤੇ ਕਬਜ਼ੇ ਕਰ ਲਏ, ਪ੍ਰਧਾਨ ਥੋਪਤੇ ਜੀ, ਸਾਡੀਆਂ ਪੇਮੈਂਟਾਂ ਵੀ ਖਤਮ ਕਰਤੀਆਂ, ਆਪਰੇਟਰਾਂ ਨੂੰ ਪੇਮੈਂਟਾਂ ਵੀ ਨਹੀਂ ਮਿਲੀਆਂ। ਜਿਹੜੇ ਡੀਜ਼ਲ ਵਧਣ ਨਾਲ ਰੇਟ ਵਧਣੇ ਤੀ, ਉਲਟਾ ਰੇਟ ਨੇ ਜਿਹੜੇ ਉਹ ਖਤਮ ਕਰਤੇ, ਯੂਨੀਅਨਾਂ ਭੰਗ ਕਰਤੀਆਂ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਨੂੰ ਇੱਕ ਵੀ ਪੁਆਇੰਟ ਦੱਸਣ ਵੀ ਯੂਨੀਅਨ ਭੰਗ ਕਰਕੇ ਸਰਕਾਰ ਦਾ ਫਾਇਦਾ ਹੋਇਆ। ਸਾਡੇ ਕਿੰਨੇ ਮਤਲਬ ਬੇਰੁਜ਼ਗਾਰ ਹੋ ਗਏ। ਜਿਵੇਂ ਕੋਈ ਹੁੰਦਾ ਸੀ ਵੀ ਜ਼ਮੀਨ ਘੱਟ ਗਈ, ਉਹ ਦੋ ਤਿੰਨ ਲੱਖ ਰੁਪਇਆ ਲਾ ਕੇ ਟਰੱਕ ਪਾ ਕੇ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ, ਪਰ ਇਹਨਾਂ ਨੇ ਉਹ ਵੀ ਮਿੱਟੀ ਦੇ ਵਿੱਚ ਮਿਲਾਤਾ। ਇਸ ਧੰਦਾ ਜਿਹੜਾ ਇਹ ਦਿਹਾਤੀ ਲੋਕਾਂ ਤੱਕ ਜਿਹੜਾ ਮਾਲ ਦੀ ਸਪਲਾਈ ਕਰਨ ਦਾ ਬਹੁਤ ਵੱਡਾ ਮਤਲਬ ਸਾਧਨ ਹੈ। ਸੋ ਅਸੀਂ ਤਾਂ ਅੱਜ ਸਾਨੂੰ ਇੱਕ ਜਾਗੀ ਹੈ ਮਾਨਯੋਗ ਚਰਨਜੀਤ ਚੰਨੀ ਜੀ ਤੋਂ ਵੀ ਉਹ ਸਾਡੀਆਂ ਯੂਨੀਅਨਾਂ ਬਹਾਲ ਕਰਨ।